ਦੇ ਵੱਲੋਂ ਜਿਹੜਾ ਹੈ ਇਹ ਵੋਟ ਦਿੱਤਾ ਗਿਆ ਹੈ ਪਿੰਡ ਸਹੌਲੀ ਦੇ ਵਿੱਚ। ਦੱਸ ਰਿਹਾ ਤੁਹਾਨੂੰ, ਨਾਭਾ ਬਲਾਕ ਦੇ ਪਿੰਡ ਸਹੌਲੀ ਦੇ ਵਿੱਚ 103 ਸਾਲਾਂ ਦੀ ਬਜ਼ੁਰਗ ਮਾਤਾ ਬੱਚਨ ਕੌਰ ਨੇ ਪੋਲਿੰਗ ਬੂਥ ਤੇ ਆਪਣਾ ਵੋਟ ਪਾਇਆ ਹੈ। ਵੋਟ ਪਵਾਉਣ ਦੇ ਲਈ ਨਾਭਾ ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਵੀ ਉੱਥੇ ਨਾਲ ਮੌਜੂਦ ਰਹੇ। ਵੱਡੀ ਗੱਲ ਹੈ ਤੇ ਵਿਧਾਇਕ ਗੁਰਦੇਵ ਦੇਵਮਾਨ ਦੇ ਵੱਲੋਂ ਕਿਹਾ ਗਿਆ ਕਿ ਜਦੋਂ 103 ਸਾਲਾਂ ਦੀ ਬਜ਼ੁਰਗ ਮਾਤਾ ਪੋਲਿੰਗ ਬੂਥ ਤੇ ਵੋਟ ਪਾਉਣ ਆ ਸਕਦੀ ਹੈ ਤਾਂ ਸਾਰੇ ਹੀ ਵੋਟਰ ਆਪਣੀ ਵੋਟ ਦਾ ਇਸਤੇਮਾਲ ਕਰਨ। ਉਹਨਾਂ ਕਿਹਾ, ਆਮ ਆਦਮੀ ਪਾਰਟੀ 13 ਦੀਆਂ 13 ਸੀਟਾਂ ਤੇ ਜਿੱਤ ਕੇ ਨਵਾਂ ਇਤਿਹਾਸ ਰਚੇਗੀ, ਦੇਵਮਾਨ ਦੇ ਵੱਲੋਂ ਕਿਹਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, 103 ਸਾਲਾਂ ਦੀ ਬਜ਼ੁਰਗ ਨੇ, ਇਹ ਮਾਤਾ ਬਜ਼ੁਰਗ ਨੇ। ਦੱਸ ਦਈਏ ਕਿ ਮਾਤਾ ਬੱਚਨ ਕੌਰ ਦੇ ਵੱਲੋਂ ਆਪਣੇ ਮਤਾਧਿਕਾਰ ਦਾ ਇਸਤੇਮਾਲ ਕੀਤਾ ਗਿਆ। ਹੁਣ ਇਸ ਤਸਵੀਰ ਤੋਂ ਹੀ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਦੇਸ਼ ਦਾ ਸਭ ਤੋਂ ਵੱਡਾ ਲੋਕ ਪਰਵ ਕਿਉਂ ਕਿਹਾ ਜਾਂਦਾ ਹੈ ਇਹਨੂੰ। 103 ਸਾਲਾਂ ਦੀ ਬਜ਼ੁਰਗ ਮਾਤਾ ਦੇ ਵੱਲੋਂ ਤੁਰਨ ਫਿਰਨ ਦੇ ਵਿੱਚ ਵੀ ਅਸਮਰਥ ਨੇ, ਮਾਤਾ ਕਮਜ਼ੋਰ ਨਜ਼ਰ ਆ ਰਹੀ ਨੇ, ਉਸ ਦੇ ਬਾਵਜੂਦ ਵੀ ਇਹਨਾਂ ਦੇ ਵੱਲੋਂ ਆਪਣੇ ਮਤਾਧਿਕਾਰ ਦਾ ਇਸਤੇਮਾਲ ਕੀਤਾ ਗਿਆ ਹੈ, ਕਿਉਂਕਿ ਲੋਕ ਪਰਵ ਦੇ ਵਿੱਚ ਇੱਕ ਇੱਕ ਵੋਟ ਜਿਹੜਾ ਹੈ ਅਹਿਮੀਅਤ ਰੱਖਦਾ ਹੈ। ਇੱਕ ਵੋਟ ਦੇ ਨਾਲ ਵੀ ਫਰਕ ਪੈਂਦਾ ਹੈ, ਇੱਕ ਵੋਟ ਦੇ ਨਾਲ ਸਰਕਾਰ ਬਣਦੀ ਹੈ, ਇੱਕ ਵੋਟ ਦੇ ਨਾਲ ਸਰਕਾਰ ਡਿੱਗ ਸਕਦੀ ਹੈ। ਤੇ ਸਭ ਤੋਂ ਵੱਡਾ ਐਗਜ਼ਾਮਪਲ ਜਿਹੜਾ ਹੈ ਨਾਭਾ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, 103 ਸਾਲਾਂ ਦੇ ਬਜ਼ੁਰਗ ਦੇ ਵੱਲੋਂ ਜਿਹੜਾ ਹੈ ਆਪਣੇ ਮਤਾਧਿਕਾਰ ਦਾ ਇਸਤੇਮਾਲ ਕੀਤਾ ਗਿਆ ਹੈ। ਤੇ ਖਾਸ ਗੱਲ, ਵਿਧਾਇਕ ਦੇਵਮਾਨ ਦੇ ਵੱਲੋਂ ਜਿਹੜਾ ਹੈ ਉੱਥੇ ਮੌਜੂਦ ਸਨ ਤੇ ਵਿਧਾਇਕ ਦੇਵਮਾਨ ਦੇ ਵੱਲੋਂ ਉਹਨਾਂ ਦੀ ਮਦਦ ਕੀਤੀ ਗਈ ਹੈ। ਇਸ ਦੇ ਨਾਲ ਹੀ ਦੇਵਮਾਨ ਨੇ ਕਿਹਾ ਕਿ ਜਦੋਂ 103 ਸਾਲਾਂ ਦੇ ਬਜ਼ੁਰਗ ਮਾਤਾ ਪੋਲਿੰਗ ਬੂਥ ਤੇ ਵੋਟ ਪਾ ਸਕਦੇ ਨੇ ਤਾਂ ਫਿਰ ਅਸੀਂ ਸਾਰੇ ਹੀ ਵੋਟਰ ਜਿਹੜੇ ਨੇ ਆਪਣੀ ਵੋਟ ਦਾ ਇਸਤੇਮਾਲ ਕਿਉਂ ਨਹੀਂ ਕਰਦੇ? ਸਾਰਿਆਂ ਨੂੰ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਜਿੱਤ ਦਾ ਦਾਅਵਾ ਵੀ ਕੀਤਾ ਹੈ।
ਸਾਡੀ ਮਾਤਾ ਜੀ ਜੇ ਖੁਰਾਕਾਂ ਪੁਰਾਣੀਆਂ ਖਾਧੀਆਂ ਉਹਨਾਂ ਨੇ ਤਾਂ ਇਹ 103 ਸਾਲ ਦੀ ਉਮਰ ਹੋ ਗਈ। ਅੱਜ ਕੱਲ੍ਹ ਦੇ ਮੁੰਡੇ ਤਾਂ ਨੌਜਵਾਨ ਮਰੀ ਜਾਂਦੇ ਨਸ਼ਿਆਂ ਦੇ ਦੌਰ ਦੇ ਵਿੱਚ। ਮੈਂ ਤਾਂ ਇਹ ਅਪੀਲ ਕਰਦਾ ਸਭ ਨੂੰ ਵੀ ਨਸ਼ੇ ਤੋਂ ਦੂਰ ਹੋ ਕੇ ਭਾਈ ਸਭ ਆਪਣਾ ਵਧੀਆ ਖਾਣਾ ਖੂਣਾ ਖਾਣ। ਵੋਟਾਂ ਇਹ 103 ਸਾਲ ਦੀ ਜਦੋਂ ਸਾਡੀ ਮਾਤਾ ਹੋ ਗਈ, ਇੱਦਾਂ ਦੀ ਉਮਰ ਦੇ ਵਿੱਚ ਪਾਉਣ ਅੱਜ ਕੱਲ੍ਹ ਦੇ ਨਸ਼ੇ ਤੋਂ। ਹਾਂਜੀ, ਬਿਲਕੁਲ ਹੋਇਆ ਜੀ, ਬੜਾ ਪਿੰਡ ਦੇ ਲੋਕ ਵੀ ਸਾਡੇ ਨਾਲ ਕਾਫੀ ਹੋਇਆ ਜੀ।
ਬਜ਼ੁਰਗ ਮਾਤਾ ਦੇ ਵੱਲੋਂ ਆਪਣੇ ਮਤਾਧਿਕਾਰ ਦਾ ਇਸਤੇਮਾਲ ਜਿਹੜਾ ਹੈ ਨਾਭਾ ਦੇ ਵਿਖੇ ਕੀਤਾ ਗਿਆ। ਇੱਕ ਵੱਡਾ ਐਗਜ਼ਾਮਪਲ ਸੈੱਟ ਹੋ ਰਿਹਾ ਹੈ। ਇਹ ਸਾਡੇ ਯੂਥ ਦੇ ਵਾਸਤੇ ਵੀ ਕਿਤੇ ਨਾ ਕਿਤੇ ਇੱਕ ਗੌਰਵ ਦੀ ਗੱਲ ਹੈ, ਇਸ ਦੇ ਨਾਲ ਹੀ ਮੋਟੀਵੇਸ਼ਨ ਦੀ ਗੱਲ ਹੈ ਕਿ ਜਿੱਥੇ ਇੱਕ ਪਾਸੇ ਸਾਡੇ ਵਰਗੇ ਜਿਹੜੇ ਯੂਥ ਨੇ ਉਹਨਾਂ ਦੇ ਵੱਲੋਂ ਘਰ ਤੋਂ ਬਾਹਰ ਨਿਕਲਣ ਦੇ ਵਿੱਚ ਸੁਸਤੀ ਦਿਖਾਈ ਜਾਂਦੀ ਹੈ ਕਿ ਗਰਮੀ ਬਹੁਤ ਜ਼ਿਆਦਾ ਹੈ, ਅਸੀਂ ਕਈ ਤਰੀਕੇ ਦੇ ਬਹਾਨੇ ਦਾ ਇਸਤੇਮਾਲ ਕਰਦੇ ਹਾਂ ਕਿ ਇਸ ਕਰਕੇ ਅਸੀਂ ਨਹੀਂ ਜਾ ਸਕਦੇ ਹਾਂ, ਜਾਂ ਫਿਰ ਇੱਕ ਵੋਟ ਦੇ ਨਾਲ ਕੀ ਫਰਕ ਪਵੇਗਾ। ਪਰ ਇਹ ਤਸਵੀਰ ਬਹੁਤ ਕੁਝ ਸਿਖਾ ਰਹੀ ਹੈ, ਇਹ ਤਸਵੀਰ ਬਹੁਤ ਕੁਝ ਦੱਸ ਰਹੀ ਹੈ। 103 ਸਾਲਾਂ ਦੀ ਮਾਤਾ ਦੇ ਵੱਲੋਂ ਆਪਣੇ ਮਤਾਧਿਕਾਰ ਦਾ ਇਸਤੇਮਾਲ ਕੀਤਾ ਗਿਆ ਹੈ। ਇਹਨਾਂ ਦੇ ਵੱਲੋਂ ਆਪਣੇ ਵੋਟ ਦਾ ਅਹਿਮੀਅਤ ਜਿਹੜਾ ਹੈ ਇਹਨਾਂ ਨੂੰ ਪਤਾ ਹੈ, ਇਸ ਕਰਕੇ 103 ਸਾਲਾਂ ਦੇ ਹੋਣ ਦੇ ਬਾਵਜੂਦ ਵੀ, ਤੁਰਨ ਫਿਰਨ ਦੇ ਵਿੱਚ ਅਸਮਰਥ ਹੋਣ ਦੇ ਬਾਵਜੂਦ ਵੀ ਇਹਨਾਂ ਦੇ ਵੱਲੋਂ ਆਪਣੇ ਅਧਿਕਾਰ ਦਾ ਇਸਤੇਮਾਲ ਕੀਤਾ ਗਿਆ ਹੈ।
ਤਾਂ ਫਿਰ ਯੂਥ ਜਿਹੜੇ ਨੇ ਆਪਣੇ ਇਸਤੇਮਾਲ ਕਿਉਂ ਨਹੀਂ ਕਰ ਸਕਦੇ ਨੇ? ਵਿਧਾਇਕ ਦੇਵਮਾਨ ਦੇ ਵੱਲੋਂ ਵੀ ਕਿਹਾ ਗਿਆ ਕਿ 103 ਸਾਲਾਂ ਦੀ ਜਦੋਂ ਬਜ਼ੁਰਗ ਮਾਤਾ ਆਪਣਾ ਵੋਟ ਪਾ ਸਕਦੀ ਹੈ, ਉਹ ਪੋਲਿੰਗ ਬੂਥ ਤੇ ਆ ਸਕਦੀ ਹੈ ਵੋਟ ਪਾਉਣ ਦੇ ਲਈ, ਤਾਂ ਫਿਰ ਯੂਥ ਜਿਹੜਾ ਹੈ ਪੰਜਾਬ ਦੇ ਸਾਰੇ ਹੀ ਲੋਕਾਂ ਨੂੰ ਵੋਟ ਪਾਉਣਾ ਚਾਹੀਦਾ ਹੈ। ਪੰਜਾਬ ਦੇ 13 ਦੇ 13 ਸੀਟਾਂ ਤੇ ਅੱਜ VOTING ਹੈ ਤੇ ਇਹ ਇੱਕ ਵੱਡਾ ਐਗਜ਼ਾਮਪਲ ਜਿਹੜਾ ਹੈ ਸੈੱਟ ਹੁੰਦੇ ਹੋਏ ਨਜ਼ਰ ਆ ਰਿਹਾ ਹੈ। 103 ਸਾਲਾਂ ਦੀ ਬਜ਼ੁਰਗ ਮਾਤਾ ਦੇ ਵਿਧਾਇਕ ਦੇਵਮਾਨ ਉੱਥੇ ਮੌਜੂਦ ਨੇ, ਉਹਨਾਂ ਦੇ ਨਾਲ ਉਹਨਾਂ ਦੇ ਵੱਲੋਂ ਉਹਨਾਂ ਦੀ ਸਹਾਇਤਾ ਕੀਤੀ ਗਈ ਹੈ। ਦੱਸ ਦਈਏ ਉਸ ਦੇ ਨਾਲ ਹੀ ਮਾਤਾ ਨੂੰ ਸਨਮਾਨਿਤ ਵੀ ਕੀਤਾ ਗਿਆ ਹੈ। 103 ਸਾਲਾਂ ਦੇ ਹੋਣ ਦੇ ਬਾਵਜੂਦ ਉਹਨਾਂ ਦੇ ਵੱਲੋਂ ਮਤਾਧਿਕਾਰ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ, ਇਸੇ ਦੇ ਕਰਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਗਲੇ ਦੇ ਵਿੱਚ ਉਹਨਾਂ ਦੇ ਫੂਲ ਜਿਹੜਾ ਹੈ ਹਾਰ ਪਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਵੋਟ ਪਾਉਣ ਦੇ ਲਈ ਮਾਤਾ ਪਹੁੰਚੀ 103 ਸਾਲ ਦੀ। ਨਾਭਾ ਬਲਾਕ ਦੇ ਪਿੰਡ ਸਹੌਲੀ ਦੇ ਵਿੱਚ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ। ਨਾਭਾ ਬਲਾਕ ਦੇ ਪਿੰਡ ਸਹੌਲੀ ਵਿਖੇ 103 ਸਾਲਾਂ ਦੀ ਬਜ਼ੁਰਗ ਮਾਤਾ ਬੱਚਨ ਕੌਰ ਨੇ ਪੋਲਿੰਗ ਬੂਥ ਤੇ ਵੋਟ ਪਾਈ ਹੈ। ਵੋਟ ਪਾਉਣ ਦੇ ਲਈ ਨਾਭਾ ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਦੱਸਦੇ ਕਿ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਕਿਹਾ ਕਿ ਜਦੋਂ 103 ਸਾਲਾਂ ਦੀ ਬਜ਼ੁਰਗ ਮਾਤਾ ਜਿਹੜੀ ਹੈ ਪੋਲਿੰਗ ਬੂਥ ਤੇ ਵੋਟ ਪਾਉਣ ਆ ਸਕਦੀ ਹੈ, ਤਾਂ ਫਿਰ ਸਾਰੇ ਹੀ ਵੋਟਰ ਆਪਣੇ ਵੋਟ ਦਾ ਇਸਤੇਮਾਲ ਜਿਹੜਾ ਹੈ ਆਪਣੇ ਅਧਿਕਾਰ ਦਾ ਇਸਤੇਮਾਲ ਕਰਨ। ਉਹਨਾਂ ਇਹ ਵੀ ਕਿਹਾ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ 13 ਦੀਆਂ 13 ਸੀਟਾਂ ਤੇ ਜਿੱਤ ਦਰਜ ਕਰੇਗੀ। ਖੈਰ, ਇਹ ਤਾਂ ਦੇਖਣਾ ਹੋਵੇਗਾ ਕਿ ਕਿਹੜੀ ਪਾਰਟੀ ਜਿੱਤਦੀ ਹੈ, ਕਿਸ ਨੂੰ ਲੋਕਾਂ ਦਾ ਪਿਆਰ ਮਿਲਦਾ ਹੈ ਤੇ ਕਿਸ ਨੂੰ ਗੱਦੀ ਮਿਲਦੀ ਹੈ ਪੰਜਾਬ ਦੀਆਂ 13 ਸੀਟਾਂ ਤੇ। ਤਾਂ 4 ਤਰੀਕ ਨੂੰ ਜਨਤਾ ਦੇ ਵੱਲੋਂ ਸਾਰਾ ਕੁਝ ਦੇਸ਼ ਦੇ ਸਾਹਮਣੇ ਹੋਵੇਗਾ। ਪਰ ਅੱਜ ਜਿਹੜਾ ਹੈ ਈਵੀਐਮ ਦੇ ਵਿੱਚ ਹਰ ਇੱਕ ਉਮੀਦਵਾਰਾਂ ਦੀ ਕਿਸਮਤ ਕੈਦ ਹੋ ਜਾਵੇਗੀ। ਅੱਜ ਸ਼ਾਮ 6 ਵਜੇ ਤੱਕ VOTING ਚੱਲੇਗੀ ਤੇ ਇੱਕ ਅਹਿਮ ਤਸਵੀਰ ਤੁਹਾਡੇ ਟੀਵੀ ਸਕਰੀਨ ਤੇ, 103 ਸਾਲਾਂ ਦੀ ਬਜ਼ੁਰਗ ਮਾਤਾ ਦੇ ਵੱਲੋਂ ਆਪਣੇ ਅਧਿਕਾਰ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਆਪਣੇ ਵੋਟ ਦਾ ਅਹਿਮੀਅਤ ਜਿਹੜਾ ਹੈ ਉਹ ਸਮਝ ਰਹੀ ਨੇ ਤੇ ਇਸ ਦੇ ਕਰਕੇ 103 ਸਾਲਾਂ ਦੇ ਹੋਣ ਦੇ ਬਾਵਜੂਦ ਵੀ ਉਹ ਪੋਲਿੰਗ ਬੂਥ ਤੇ ਪਹੁੰਚੇ ਨੇ ਵੋਟ ਪਾਉਣ ਦੇ ਲਈ। ਉਹਨਾਂ ਦੀ ਮਦਦ ਜਿਹੜੀ ਹੈ ਉੱਥੇ ਖੜੇ ਪੁਲਿਸ ਕਰਮੀਆਂ ਦੇ ਵੱਲੋਂ ਵੀ, ਵਿਧਾਇਕ ਦੇਵਮਾਨ ਦੇ ਵੱਲੋਂ ਵੀ ਕੀਤੀ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਵਾਰ ਕੌਣ ਬਣੇਗਾ ਸਰਤਾਜ ਤੇ ਕਿਸ ਨੂੰ ਮਿਲੇਗਾ ਲੋਕਾਂ ਦਾ ਪਿਆਰ, ਕੌਣ ਜਿੱਤ ਕੇ ਚੁੱਕੇਗਾ। ਤੇ ਇਸ ਦੇ ਨਾਲ ਹੀ ਕਈ ਚੀਜ਼ਾਂ ਜਿਹੜੀਆਂ ਨੇ ਇਸ VOTING ਦੇ ਵਿੱਚ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਅਹਿਮ ਨੇ। ਪਰ ਫਿਲਹਾਲ ਜਿਹੜਾ ਹੈ ਸਭ ਤੋਂ ਵੱਡੀ ਗੱਲ, ਸਭ ਤੋਂ ਜਿਹੜਾ ਮੋਟੀਵੇਸ਼ਨਲ ਗੱਲ ਕਹਿ ਸਕਦੇ ਹਾਂ ਕਿ 103 ਸਾਲਾਂ ਦੀ ਮਾਤਾ ਦੇ ਵੱਲੋਂ ਆਪਣੇ ਮਤਾਧਿਕਾਰ ਦਾ ਇਸਤੇਮਾਲ ਕੀਤਾ ਗਿਆ ਹੈ। ਸਾਰੇ ਜਿਹੜਾ ਹੈ ਸਾਰੇ ਹੀ ਦਰਸ਼ਕਾਂ ਨੂੰ, ਇਸ ਦੇ ਨਾਲ ਹੀ ਸਾਰੇ ਹੀ ਜਿਹੜੇ ਪੰਜਾਬ ਦੇ ਵਿੱਚ ਵੋਟਰ ਨੇ ਉਹਨਾਂ ਨੂੰ ਇਸ ਤੋਂ ਸਿੱਖ ਲੈਣਾ ਚਾਹੀਦਾ ਹੈ ਕਿ ਜਦੋਂ 103 ਸਾਲਾਂ ਦੀ ਮਾਤਾ ਵੋਟ ਪਾਉਣ ਦੇ ਲਈ ਪੋਲਿੰਗ ਬੂਥ ਤੇ ਜਾ ਸਕਦੀ ਹੈ ਤੇ ਅਸੀਂ ਤੇ ਤੁਸੀਂ ਕਿਉਂ ਨਹੀਂ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਵੋਟ ਪਾਉਣ ਦੇ ਲਈ ਜਾ ਸਕਦੇ ਹਾਂ। ਲੋਕਾਂ ਦੇ ਹੱਥ ਉਮੀਦਵਾਰਾਂ ਦੀ ਕਿਸਮਤ ਹੈ, ਲੋਕਾਂ ਦੇ ਹੱਥ ਦੇ ਵਿੱਚ ਦੇਸ਼ ਦੀ ਕਿਸਮਤ ਹੈ। ਦੱਸ ਦਈਏ ਕਿ ਲੋਕਾਂ ਦੇ ਵਿੱਚ ਹੀ ਹੁਣ ਲੋਕਾਂ ਦੇ ਹੱਥ ਦੇ ਵਿੱਚ ਹੀ ਭਵਿੱਖ ਹੈ ਦੇਸ਼ ਦਾ। ਤੇ ਅੱਜ ਜਿਹੜਾ ਹੈ ਜੋ ਕਿ ਸਵਾਲ ਬਾਅਦ ਦੇ ਵਿੱਚ ਚੁੱਕੇ ਜਾਂਦੇ ਨੇ, ਉਸ ਦਾ ਅਧਿਕਾਰ ਦਾ ਇਸਤੇਮਾਲ ਜਿਹੜਾ ਹੈ ਅੱਜ ਕੀਤਾ ਜਾ ਸਕਦਾ ਹੈ। ਬਾਅਦ ਦੇ ਵਿੱਚ ਸਵਾਲ ਚੁੱਕਣ ਤੋਂ ਵਧੀਆ ਹੈ ਕਿ ਅਸੀਂ ਸਾਰੇ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਉਹ ਪੋਲਿੰਗ ਬੂਥ ਤੇ ਜਾਈਏ, ਆਪਣੇ ਆਪਣੇ ਮਤਾਧਿਕਾਰ ਦਾ ਇਸਤੇਮਾਲ ਕਰੀਏ, ਕਿਉਂਕਿ ਜਦੋਂ 103 ਸਾਲਾਂ ਦੀ ਮਾਤਾ ਦੇ ਵੱਲੋਂ ਆਪਣੇ ਮਤਾਧਿਕਾਰ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ ਤਾਂ ਫਿਰ ਸਾਨੂੰ ਸਾਰਿਆਂ ਨੂੰ ਹੀ ਪੋਲਿੰਗ ਬੂਥ ਤੇ ਜਾ ਕੇ ਆਪਣੇ ਮਤਾਧਿਕਾਰ ਦਾ ਇਸਤੇਮਾਲ ਕਰਨਾ ਚਾਹੀਦਾ ਹੈ।
ਇੱਕ ਖਾਸ ਤਸਵੀਰ ਹੈ, ਸਿੱਖ ਲੈਣ ਵਾਲੀ ਤਸਵੀਰ ਹੈ, ਕਾਫੀ ਕੁਝ ਸਿੱਖ ਮਿਲ ਰਿਹਾ ਹੈ ਇਸ ਤੋਂ। 103 ਸਾਲਾਂ ਦੀ ਬਜ਼ੁਰਗ ਮਾਤਾ ਦੇ ਵੱਲੋਂ ਜਿਹੜਾ ਹੈ ਆਪਣੇ ਮਤਾਧਿਕਾਰ ਦਾ ਇਸਤੇਮਾਲ ਕੀਤਾ ਗਿਆ ਹੈ। ਤੁਰਨ ਫਿਰਨ ਦੇ ਵਿੱਚ ਵੀ ਮਾਤਾ ਅਸਮਰਥ ਨੇ, ਉਸ ਦੇ ਬਾਵਜੂਦ ਵੀ ਉਹਨਾਂ ਦੇ ਵੱਲੋਂ ਆਪਣੇ ਮਤਾਧਿਕਾਰ ਦਾ ਇਸਤੇਮਾਲ ਕੀਤਾ ਗਿਆ ਹੈ। ਇਸੇ ਦੇ ਕਰਕੇ ਮਾਤਾ ਨੂੰ ਸਨਮਾਨਿਤ ਵੀ ਕੀਤਾ ਗਿਆ ਹੈ। ਪੋਲਿੰਗ ਬੂਥ ਤੇ ਉਹਨਾਂ ਨੂੰ ਖਾਸ ਤੌਰ ਤੇ ਸਨਮਾਨਿਤ ਕੀਤਾ ਗਿਆ, ਉਹਨਾਂ ਨੂੰ ਹਰ ਤਰੀਕੇ ਦੀ ਮਦਦ ਜਿਹੜੀ ਹੈ ਉੱਥੇ ਦਿੱਤੀ ਗਈ ਹੈ। ਤੇ ਪੰਜਾਬ ਦੀਆਂ 13 ਸੀਟਾਂ ਤੇ VOTING ਜਿਹੜੀ ਹੈ ਅੱਜ ਸ਼ੁਰੂ ਹੋ ਚੁੱਕੀ ਹੈ। ਸਵੇਰੇ 7 ਵਜੇ ਤੋਂ ਇਹ VOTING ਸ਼ੁਰੂ ਹੋਈ ਹੈ, ਸ਼ਾਮ 6 ਵਜੇ ਤੱਕ VOTING ਪ੍ਰਕਿਰਿਆ ਇਦਾਂ ਹੀ ਚੱਲਦੀ ਰਹੇਗੀ। ਹਾਲਾਂਕਿ ਦੁਪਹਿਰ ਹੋਣ ਦੇ ਕਰਕੇ ਥੋੜਾ ਬਹੁਤ ਜਿਹੜਾ ਹੈ ਹੁਣ ਭੀੜ ਘੱਟ ਹੋਵੇਗੀ, ਲੋਕਾਂ ਦਾ ਆਣਾ ਜਾਣਾ ਘੱਟ ਹੋਵੇਗਾ, ਰੁਝਾਨ ਜਿਹੜਾ ਹੈ ਘੱਟ ਦੇਖਣ ਨੂੰ ਮਿਲੇਗਾ, ਪਰ ਸ਼ਾਮ ਦੇ ਵੇਲੇ ਉਮੀਦ ਕਰਦੇ ਹਾਂ ਕਿ ਇਹ ਜਿਹੜਾ VOTING percentage ਹੈ ਵੱਧ ਜਾਵੇ ਤੇ 13 ਸੀਟਾਂ ਤੇ VOTING ਲਗਾਤਾਰ ਜਾਰੀ ਹੈ। ਤੇ ਸਰਤਾਜ ਕੌਣ ਬਣੇਗਾ, ਕਿਸ ਨੂੰ ਲੋਕਾਂ ਦਾ ਪਿਆਰ ਮਿਲੇਗਾ, ਇਹ ਦੇਖਣਾ ਹੋਵੇਗਾ ਇਸ ਵਾਰ। ਤੇ ਪੰਜਾਬ ਦੀਆਂ 13 ਸੀਟਾਂ ਤੇ ਫਿਲਹਾਲ ਸਾਡੇ ਨਾਲ ਕਵਲਜੋਤ ਜੁੜ ਚੁੱਕੇ ਨੇ। ਕਵਲਜੋਤ ਸਿੰਘ ਸਾਡੇ ਨਾਲ ਅਨੰਦਪੁਰ ਸਾਹਿਬ ਤੋਂ ਜੁੜ ਚੁੱਕੇ ਨੇ। ਅਨੰਦਪੁਰ ਸਾਹਿਬ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੈ ਕਵਲ, ਸਾਨੂੰ ਦੱਸੋ ਕਿਸ ਤਰੀਕੇ ਦੇ ਨਾਲ ਭੀੜ ਨਜ਼ਰ ਆ ਰਹੀ ਹੈ, ਲੋਕਾਂ ਦੇ ਵੱਲੋਂ ਆਪਣੇ ਮਤਾਧਿਕਾਰ ਦਾ ਕਿੰਨਾ ਇਸਤੇਮਾਲ ਅਨੰਦਪੁਰ ਸਾਹਿਬ ਦੇ ਵਿੱਚ ਹੁਣ ਤੱਕ ਕੀਤਾ ਜਾ ਚੁੱਕਿਆ ਹੈ?
ਅਨੰਦਪੁਰ ਸਾਹਿਬ ਦੇ ਤਕਰੀਬਨ 2068 ਜਿਹੜੇ ਆ ਉਹ ਪੋਲਿੰਗ ਬੂਥ ਜਿਹੜੇ ਲੱਗੇ ਹੋਏ ਆ ਤੇ ਤਕਰੀਬਨ ਵੱਡੀ ਗਿਣਤੀ ਦੇ ਵਿੱਚ ਅਨੰਦਪੁਰ ਸਾਹਿਬ ਦੇ ਖੜੇ ਹੋਏ ਤਸਵੀਰਾਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜਾ ਇੱਕ ਉਪਰਾਲਾ ਕੀਤਾ ਗਿਆ ਹੈ ਗ੍ਰੀਨਰੀ ਨੂੰ ਲੈ ਕੇ, ਵਾਤਾਵਰਣ ਨੂੰ ਲੈ ਕੇ, ਕਿ ਲੋਕਾਂ ਨੂੰ ਵਾਤਾਵਰਣ ਨੂੰ ਲੈ ਕੇ ਅਗਾਹ ਕੀਤਾ ਜਾਵੇ ਕਿ ਵਾਤਾਵਰਣ ਜਿਵੇਂ ਜਿਵੇਂ ਜਿਹੜਾ ਗਰਮੀ ਵੱਧ ਰਹੀ ਹੈ ਤਾਂ ਉਹਨਾਂ ਨੂੰ ਵੋਟ ਪਾਉਣ ਤੋਂ ਬਾਅਦ ਜਿੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਪ੍ਰਸ਼ਾਸਨ ਵੱਲੋਂ ਜਿਹੜੇ ਉਹਨਾਂ ਨੂੰ ਬੂਟੇ ਵੀ ਦਿੱਤੇ ਜਾ ਰਹੇ ਹਨ ਤੇ ਨਾਲ ਦੀ ਨਾਲ ਫਲੈਕਸ ਜਿਹੜੇ ਆ ਡਿਜ਼ਾਈਨ ਜਿਹੜੇ ਆ ਅਲੱਗ ਤਰ੍ਹਾਂ ਦੇ ਲਗਾਏ ਗਏ ਹਨ ਤਾਂ ਜੋ ਲੋਕਾਂ 'ਚ ਜਿਹੜੀ ਹੈ ਵਾਤਾਵਰਣ ਨੂੰ ਲੈ ਕੇ ਅਵੇਅਰਨੈਸ ਵੀ ਜਾਵੇ। ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਲਗਭਗ ਜਿਹੜੇ ਬੀਤੇ ਦਿਨ ਸਾਰੇ ਪ੍ਰਬੰਧ ਜਿਹੜੇ ਮੁਕੰਮਲ ਕਰ ਲਏ ਗਏ ਹਨ ਤੇ ਵੱਡੀ ਗਿਣਤੀ ਵਿੱਚ ਜਿਹੜੇ ਸੁਰੱਖਿਆ ਮੁਲਾਜ਼ਮ ਹੈ ਉਹ ਵੱਖ-ਵੱਖ ਬੂਥਿੰਗ ਪੋਲਾਂ ਤੇ ਜਿਹੜੇ ਹੈ ਉਹ ਜਿਹੜੀ ਇਸ ਟਾਈਮ ਤੈਨਾਤ ਹਨ। ਜੀ।
ਜੀ ਕਵਲਜੋਤ, ਇਸ ਦੇ ਨਾਲ ਹੀ ਸਹੂਲਤਾਂ ਕੀ ਕੁਝ ਉੱਥੇ ਦੇਖਣ ਨੂੰ ਮਿਲ ਰਹੀਆਂ ਨੇ ਲੋਕਾਂ ਦੇ ਵਾਸਤੇ? ਕਿਉਂਕਿ ਕੱਲ ਤੱਕ ਤਾਂ ਬਹੁਤ ਕੁਝ ਦਾਅਵਾ ਕੀਤਾ ਜਾ ਰਿਹਾ ਸੀ ਕਿ ਹਰ ਇੱਕ ਤਰੀਕੇ ਦੀ ਸਹੂਲਤ ਉੱਥੇ ਪ੍ਰੋਵਾਈਡ ਕੀਤੀ ਗਈ ਹੈ ਲੋਕਾਂ ਦੇ ਵਾਸਤੇ, ਹਰ ਇੱਕ ਤਰੀਕੇ ਦੀ ਜਿਹੜੀ ਚੀਜ਼ਾਂ ਨੇ ਉੱਥੇ ਪ੍ਰੋਵਾਈਡ ਕੀਤੀਆਂ ਗਈਆਂ ਨੇ, ਪਰ ਜ਼ਮੀਨੀ ਪੱਧਰ ਤੇ ਕਿੰਨਾ ਕੁ ਸਹੂਲਤ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਸਹੂਲਤਾਂ ਜਿਹੜੀਆਂ ਲੋਕਾਂ ਵਾਸਤੇ ਉੱਥੇ ਦਿੱਤੀ ਜਾ ਰਹੀ ਹੈ?
ਜੀ, ਜ਼ਮੀਨੀ ਪੱਧਰ ਦੀ ਗੱਲ ਕਰੀਏ ਤਾਂ ਅਸੀਂ ਸਵੇਰ ਦੇ ਜਿਹੜੇ ਆ ਵੱਖ-ਵੱਖ ਬੂਥਾਂ ਦੇ ਘੁੰਮ ਰਹੇ ਹਾਂ ਤੇ ਲਗਭਗ ਸਾਰੇ ਜਿਹੜੇ ਬੂਥਾਂ ਦੇ ਹੈ ਉਹ ਤਿਆਰੀਆਂ ਜਿਹੜੀਆਂ ਪੂਰੀਆਂ ਕੀਤੀਆਂ ਗਈਆਂ ਹਨ। ਪਾਣੀ ਦਾ ਜਿਹੜਾ ਪ੍ਰਬੰਧ, ਠੰਡੇ ਪਾਣੀ ਦਾ ਪ੍ਰਬੰਧ ਜਿਹੜਾ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਹੈ। ਕੂਲਰ ਤੇ ਏਸੀ ਦੇਖੀ ਜਾਵੇ ਤਾਂ ਏਸੀ ਵੀ ਜਿਹੜੇ ਕਈ ਥਾਵਾਂ ਤੇ ਲੱਗੇ ਹੋਏ ਤੇ ਕੂਲਰ ਵੀ ਜਿਹੜੇ ਵੋਟਰਾਂ ਲਈ ਲਾਏ ਹੋਏ ਨੇ ਤਾਂ ਜੋ ਜਿਹੜਾ ਕਿਸੇ ਨੂੰ ਵੀ ਜਿਹੜਾ ਉਹ ਗਰਮੀ ਨਾ ਲੱਗੇ, ਕਿਉਂਕਿ ਤਾਪਮਾਨ ਜਿਹੜਾ ਉਹ 40 ਡਿਗਰੀ ਦੇ ਨੇੜੇ ਤੇੜੇ ਜਿਹੜਾ ਪਹੁੰਚ ਚੁੱਕਿਆ ਹੈ ਤੇ ਲੋਕ ਹੈ ਜਿਹੜੇ ਉਹ ਸਵੇਰੇ ਸਵੇਰੇ ਤਾਂ ਜ਼ਰੂਰ ਨਿਕਲੇ ਸਨ, ਪਰੰਤੂ ਹੁਣ ਜਿਹੜਾ ਲੋਕ ਕਿਤੇ ਨਾ ਕਿਤੇ ਘੱਟ ਨਜ਼ਰ ਆ ਰਹੇ ਨੇ ਕਿਉਂਕਿ ਜਿਹੜਾ ਤਾਪਮਾਨ ਹੈ ਉਹ 40 ਡਿਗਰੀ ਇਸ ਟਾਈਮ ਪਹੁੰਚ ਚੁੱਕਿਆ ਹੈ। ਜੀ।
ਤੇ ਗਰਮੀ ਜਿਹੜੀ ਹੈ ਇਸ ਵਕਤ ਵੱਡਾ ਫੈਕਟਰ ਹੈ। ਕਵਲਜੋਤ, ਦੱਸੋ ਕਿ ਹੁਣ ਸਵੇਰ ਤੱਕ ਤਾਂ ਫਿਰ ਵੀ ਠੀਕ ਹੈ, ਲੋਕਾਂ ਦੇ ਵੱਲੋਂ ਆਪਣੇ ਘਰੋਂ ਬਾਹਰ ਨਿਕਲੇ ਜਾਣ, ਕਿਉਂਕਿ ਮੌਸਮ ਜਿਹੜਾ ਹੈ ਕਾਫੀ ਸੁਹਾਵਣਾ ਸੀ, ਠੰਡਾ ਮੌਸਮ ਹੁੰਦਾ ਹੈ, ਪਰ ਹੁਣ ਦੁਪਹਿਰ ਹੈ, ਗਰਮੀ ਪ੍ਰਵਾਨ ਚੜ ਰਹੀ ਹੈ, ਧੁੱਪ ਨਿਕਲ ਰਹੀ ਹੈ, ਕਿੰਨਾ ਕੁ ਉੱਥੇ ਲੋਕਾਂ ਨੂੰ ਜਿਹੜਾ ਹੈ ਅਫੈਕਟ ਕਰੇਗੀ ਗਰਮੀ ਜਿਹੜੀ ਹੈ VOTING percentage ਤੇ?
ਜੀ, ਲੋਕਾਂ ਦੀ ਗੱਲ ਕਰੀ ਤਾਂ ਹੁਣ ਵੀ ਜਿਹੜੇ ਲੋਕ ਵੱਡੀ ਗਿਣਤੀ ਵਿੱਚ ਜਿਹੜੇ ਆ ਬੂਥਾਂ ਤੇ ਖੜੇ ਆ, ਚਾਹੇ ਮਹਿਲਾਵਾਂ ਦੀ ਗੱਲ ਹੋਵੇ, ਚਾਹੇ ਮਰਦਾਂ ਦੀ ਗੱਲ ਹੋਵੇ, ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਹੱਲੇ ਜਾ ਤੇ ਕਿਤੇ ਨਾ ਕਿਤੇ ਜਿਹੜੇ ਨੌਜਵਾਨ ਆ ਰਹੇ ਆ, ਕਿਤੇ ਇੱਕ ਅਲੱਗ ਉਤਸ਼ਾਹ ਜਿਹੜਾ ਉਹ ਜੀ।
ਜੀ ਕਵਲਜੋਤ, ਤੁਹਾਡੇ ਨਾਲ ਕੁਝ ਲੋਕ ਵੀ ਖੜੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਤੋਂ ਪੁੱਛੋ ਕਿ ਕੀ ਕੁਝ ਜਿਹੜਾ ਹੈ ਉਹਨਾਂ ਨੇ ਉਮੀਦਾਂ ਲਗਾ ਕੇ ਰੱਖੀਆਂ ਨੇ ਆਉਣ ਵਾਲੀ ਸਰਕਾਰ ਤੋਂ, ਕਿੰਨੇ ਉਮੀਦਾਂ ਉਹਨਾਂ ਨੂੰ ਪਹਿਲਾਂ ਸਰਕਾਰ ਤੋਂ ਸੀਗੀਆਂ ਤੇ ਕਿੰਨੀ ਉਮੀਦਾਂ ਪੂਰੀਆਂ ਹੋਈਆਂ ਨੇ, ਹੁਣ ਆਉਣ ਵਾਲੀ ਸਰਕਾਰ ਤੋਂ ਕਿੰਨਾ ਉਮੀਦ ਉਹ ਰੱਖਦੇ ਨੇ?
ਜੀ, ਇਸ ਸਮੇਂ ਸਾਡੇ ਨਾਲ ਗੱਲ ਕਰਾਂਗੇ, ਸਾਹਮਣੇ ਸਾਡੇ ਨਾਲ ਖੇਤੀਬਾੜੀ ਵਿਭਾਗ ਤੋਂ ਜਿਹੜੇ ਮੁਲਾਜ਼ਮ ਮੌਜੂਦ ਨੇ, ਗੱਲਬਾਤ ਕਰ ਰਹੇ ਨੇ ਵੀ ਗ੍ਰੀਨਰੀ ਨੂੰ ਲੈ ਕੇ ਜਿਹੜਾ ਉਹਨਾਂ ਨੇ ਕੀ ਜਿਹੜੇ ਗੱਲ ਕੀਤੇ ਹੈ। ਜੀ, ਕੀ ਨਾਮ ਹੈ ਜੀ ਆਪਣਾ?
ਖੇਤੀਬਾੜੀ ਵਿਕਾਸ ਅਫਸਰ ਅਨੰਦਪੁਰ ਸਾਹਿਬ। ਤੋਂ ਅੱਜ ਇੱਥੇ ਲੋਧੀਪੁਰ ਬੂਥ ਦੇ ਉੱਤੇ ਅਸੀਂ ਇਹ ਬੂਥ ਜਿਹੜਾ ਹੈਗਾ ਗ੍ਰੀਨ Election Campaign ਥੱਲੇ ਸਿਲੈਕਟ ਕੀਤਾ ਹੈਗਾ, ਜੋ ਵੀ ਸਾਰਾ ਬੈਂਬੂ ਸਟਰਕਚਰ, ਜੋ ਵੀ ਗ੍ਰੀਨਰੀ ਦੇ ਸੰਬੰਧ ਵਿੱਚ ਤੁਸੀਂ ਦੇਖ ਚੁੱਕੇ ਹੋ। ਇਸੇ ਨਾਲ ਇੱਕ ਨਵੀਂ ਕਨਸੈਪਟ ਜਿਹੜੀ ਹੈਗੀ ਆ, ਅਸੀਂ ਕਿਸਾਨ ਵੀਰ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਦੋਂ ਵੀ ਤੁਸੀਂ ਆਪਣੇ ਖੇਤਾਂ ਦੇ ਵਿੱਚ ਖਾਦਾਂ ਦੀ ਵਰਤੋਂ ਕਰਦੇ ਹੋ, ਤੁਸੀਂ ਆਪਣੀ ਖੇਤ ਦੀ ਮਿੱਟੀ ਜ਼ਰੂਰ ਚੈੱਕ ਕਰਵਾਓ। ਸੋ ਮਿੱਟੀ ਜਿਹੜੀ ਟੈਸਟ ਕਰਾਉਣ ਦੀ ਗੱਲ ਹੈਗੀ ਹੈ, ਖੇਤੀਬਾੜੀ ਵਿਭਾਗ ਅਨੰਦਪੁਰ, ਜ਼ਿਲ੍ਹਾ ਰੋਪੜ, ਖਾਲਸਾ ਕਾਲਜ ਅਨੰਦਪੁਰ ਸਾਹਿਬ, ਅਸੀਂ ਇਸ ਜਗ੍ਹਾ ਦੇ ਉੱਤੇ ਆਪਣੀ ਜਿਹੜੀ ਖੇਤਾਂ ਦੀ ਮਿੱਟੀ ਜਿਹੜੀ ਉਹ ਚੈੱਕ ਕਰਾ ਸਕਦੇ ਹਾਂ। ਖਾਦਾਂ ਦੀ ਜਿਹੜੀ ਦੇਖ ਦੀ ਵਰਤੋਂ ਅਸੀਂ ਉਦੋਂ ਹੀ ਕੰਟਰੋਲ ਕਰ ਸਕਦੇ ਹਾਂ ਜਦੋਂ ਅਸੀਂ ਮਿੱਟੀ ਦੇ ਤੱਤਾਂ ਦੇ ਆਧਾਰ ਤੇ ਉੱਤੇ ਖੇਤਾਂ ਦੇ ਵਿੱਚ ਜਿਹੜੀ ਹੈਗੀ ਖਾਦਾਂ ਪਾਈਏ।
ਜੀ, ਸਾਡੇ ਨਾਲ ਇਸ ਸਮੇਂ ਵੋਟਰ ਵੀ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਜੀ, ਕੀ ਨਾਮ ਹੈ ਤੁਹਾਡਾ? ਤੁਸੀਂ ਵੋਟ ਅੱਜ ਪਾਈ ਹੈ ਜੀ, ਕੀ ਸਮਝ ਕੇ, ਕੀ ਸੋਚ ਕੇ ਤੁਸੀਂ ਵੋਟ ਪਾਈ? ਅੱਛਾ ਜੀ, ਚਲੋ ਅਸੀਂ ਵੋਟਰ ਨਾਲ ਵੀ ਜਿਹੜੀ ਗੱਲਬਾਤ ਕਰ ਰਹੇ ਹਾਂ ਤੇ ਸਾਡੇ ਨਾਲ ਇੱਥੇ ਕਈ ਮਰਦ ਵੀ ਜਿਹੜੇ ਬਜ਼ੁਰਗ ਵੀ ਜਿਹੜੇ ਖੜੇ ਨੇ, ਗੱਲਬਾਤ ਕਰ ਰਹੇ ਨੇ। ਐਕਚੁਅਲੀ ਕੀ ਨਾਮ ਹੈ?
ਰਾਜਕੁਮਾਰ ਜੀ।
ਤੁਸੀਂ ਵੋਟ ਪਾ ਲਈ ਹੈ ਜੀ?
ਹਾਂਜੀ।
ਕੀ ਸੋਚ ਕੇ ਤੁਸੀਂ ਵੋਟ ਪਾਈ ਹੈ?
ਰੁਜ਼ਗਾਰ ਮਿਲਣਾ ਚਾਹੀਦਾ। ਸਾਡੇ ਹਿੰਦੁਸਤਾਨ 'ਚ ਬੇਰੁਜ਼ਗਾਰੀ ਬਹੁਤ ਹੈ।
ਹਾਂਜੀ, ਇਹ ਸੋਚ ਕੇ ਤੁਸੀਂ ਅੱਜ ਵੋਟ ਪਾਈ। ਕਿੰਨੀ ਉਮਰ ਹੈ ਜੀ?
ਬਾਕੀ ਪਾਣੀ ਪਾਣੀ ਆਉਂਦਾ ਨਾ ਪਿਆ।
ਹਾਂਜੀ, ਤੇ ਕਿੰਨੀ ਉਮਰ ਹੋ ਚੁੱਕੀ ਹੈ?
4 ਸਾਲ।
ਬਰਕਰਾਰ ਹੈ ਜਾਂ ਬਿਲਕੁਲ ਬਰਕਰਾਰ ਹੈ। ਤੇ ਹੋਰ ਵੀ ਵੋਟਰ ਸਾਡੇ ਨਾਲ।
ਜੀ ਕਵਲਜੋਤ ਜੀ, ਬਹੁਤ ਬਹੁਤ ਸ਼ੁਕਰੀਆ ਕਵਲਜੋਤ ਤੁਹਾਡਾ ਜਾਣਕਾਰੀ ਸਾਂਝੀ ਕਰਨ ਦੇ ਲਈ ਅਨੰਦਪੁਰ ਸਾਹਿਬ ਤੋਂ ਸਾਡੇ ਨਾਲ।
ਜੀ, ਅੱਜ ਤੁਸੀਂ
ਫਿਲਹਾਲ ਜਿਹੜਾ ਹੈ।